ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਸ ਅੱਜ ਅਮਰ ਸ਼ਹੀਦ ਦੀ ਗੱਲ ਕਰ ਰਿਹਾ ਹਾਂ, ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦਾ ਜਨਮ 26 ਜਨਵਰੀ 1682 ਈਸਵੀ ਨੂੰ ਬਹੁਵਿੰਡ, ਅੱਜ ਕੱਲ੍ਹ ਜੋ ਅੰਮ੍ਰਿਤਸਰ ਵਿਖੇ ਹੋਇਆ। ਉਹਨਾਂ ਦੇ ਜੋ ਪਿਤਾ ਦਾ ਨਾਮ ਸੀ ਭਾਈ ਭਗਤਾ ਤੇ ਮਾਤਾ ਜਿਉਣੀ ਸੀ। ਉਹਨਾਂ ਦਾ ਜੋ ਬਚਪਨ ਦੇ ਵਿੱਚ ਨਾਮ ਰੱਖਿਆ ਗਿਆ, ਉਹ ਦੀਪਾ ਰੱਖਿਆ ਗਿਆ। ਲਗਭਗ 18 ਸਾਲ ਦੀ ਉਮਰ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਗਏ। 1699 ਈਸਵੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਸੰਚਾਰ ਕਰਵਾਇਆ। ਲਗਭਗ 1 ਸਾਲ ਬਾਅਦ 1700 ਈਸਵੀ ਨੂੰ ਜਾ ਕੇ ਸ੍ਰੀ ਅਨੰਦਪੁਰ ਸਾਹਿਬ ਆਪਣੀ ਮਾਤਾ ਪਿਤਾ ਦੇ ਨਾਲ ਉੱਥੇ ਅੰਮ੍ਰਿਤ ਪਾਨ ਕਰਦੇ ਹਨ। ਲਗਭਗ 3 ਮਹੀਨੇ ਤੇ 11 ਦਿਨ ਦੇ ਵਕਫੇ ਦੇ ਹਿਸਾਬ ਦੇ ਨਾਲ ਇਹਨਾਂ ਦੇ ਮਾਤਾ ਪਿਤਾ ਜੋ ਸ੍ਰੀ ਅਨੰਦਪੁਰ ਸਾਹਿਬ ਰਹਿੰਦੇ ਨੇ, ਇਹਨਾਂ ਦੇ ਮਾਤਾ ਪਿਤਾ ਜੋ ਉਹ ਵਾਪਸ ਆ ਜਾਂਦੇ ਆ। ਲੇਕਿਨ ਬਾਬਾ ਦੀਪ ਸਿੰਘ ਜੀ ਜਿਹੜੇ ਉੱਥੇ ਅਨੰਦਪੁਰ ਸਾਹਿਬ ਰਹਿ ਕੇ ਭਾਈ ਮਨੀ ਸਿੰਘ ਜੀ ਦੇ ਵੱਲੋਂ ਜਿਹੜੀ ਕਿ ਬਾਣੀ ਦੀ ਤਾਲੀਮ ਲੈਂਦੇ ਹਨ। ਦੱਸ ਦਈਏ ਤੁਹਾਨੂੰ ਕਿ ਜਿਹੜੇ ਭਾਈ ਮਨੀ ਸਿੰਘ ਜੀ ਸੀ, ਉਹ ਲਗਭਗ 22 ਸਾਲ ਵੱਡੇ ਸੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲੋਂ। ਕਾਫੀ ਸਮਾਂ ਇਹਨਾਂ ਨੇ ਭਾਈ ਮਨੀ ਸਿੰਘ ਜੀ ਦੇ ਨਾਲ ਗੁਜ਼ਾਰਿਆ। ਉੱਥੇ ਇਹਨਾਂ ਨੇ ਸ਼ਸਤਰ ਵਿਦਿਆ ਦੀ ਜਿਹੜੀ ਪ੍ਰਾਪਤੀ ਕੀਤੀ। ਬੜੇ ਵੱਡੇ ਯੋਧੇ ਸਨ। ਉਹ ਯੋਧੇ ਸਨ ਜਿਨ੍ਹਾਂ ਨੇ 75 ਸਾਲ ਦੀ ਉਮਰ ਦੇ ਵਿੱਚ 18 ਸੇਰ ਦਾ ਖੰਡਾ ਚੱਕ ਕੇ ਪਠਾਨਾਂ ਨੂੰ ਅੱਗੇ ਲਾ ਕੇ ਭਜਾਇਆ। ਪਠਾਨ ਜਿਹੜੇ ਪਿੱਠ ਵਿਖਾ ਕੇ ਭੱਜੇ। ਉਸ ਟਾਈਮ ਦੀ ਗੱਲ ਹੈ ਜਦੋਂ ਸ਼ਹੀਦ ਬਾਬਾ ਦੀਪ ਸਿੰਘ ਜਿਹੜੇ ਕਿ ਸਾਬੋ ਕੀ ਤਲਵੰਡੀ ਦਮਦਮਾ ਸਾਹਿਬ ਬੈਠੇ ਸਨ ਆਪਣੇ ਕੁਝ ਸਿੱਖਾਂ ਦੇ ਨਾਲ। ਉੱਥੇ ਪਤਾ ਚੱਲਿਆ ਕਿ ਪਠਾਨਾਂ ਦੇ ਵੱਲੋਂ ਜਿਹੜੇ ਕਿ ਹਰਿਮੰਦਰ ਸਾਹਿਬ ਦੇ ਵਿੱਚ ਸਰੋਵਰ ਦੀ ਬੇਅਦਬੀ ਕੀਤੀ ਗਈ ਹੈ। ਉੱਥੇ ਅਰਦਾਸਾਂ ਕਰਕੇ ਬਾਬਾ ਦੀਪ ਸਿੰਘ ਜੀ ਨੇ ਸਿੱਖਾਂ ਨੂੰ ਨਾਲ ਲੈ ਕੇ ਤਰਨਤਾਰਨ ਸਾਹਿਬ ਪਹੁੰਚੇ। ਤਰਨਤਾਰਨ ਪਹੁੰਚ ਕੇ ਉਹਨਾਂ ਨੇ ਆਪਣੇ 18 ਸੇਰ ਦੇ ਖੰਡੇ ਦੇ ਨਾਲ ਇੱਕ ਲੀਕ ਵਾਹੀ ਕਿ ਜਿਨ੍ਹਾਂ ਨੂੰ ਤੇ ਆਪਣੀ ਜਾਨ ਪਿਆਰੀ ਹੈ, ਆਪਣਾ ਪਰਿਵਾਰ ਪਿਆਰਾ ਹੈ, ਉਹ ਵਾਪਸ ਜਾ ਸਕਦੇ ਨੇ, ਲੇਕਿਨ ਜਿਨ੍ਹਾਂ ਨੂੰ ਆਪਣਾ ਮਜ਼ਹਬ ਪਿਆਰਾ, ਆਪਣਾ ਧਰਮ ਪਿਆਰਾ, ਆਪਣਾ ਗੁਰੂ ਪਿਆਰਾ ਹੈ, ਉਹ ਜਿਹੜੀ ਲੀਕ ਪਾਰ ਕਰ ਸਕਦੇ ਹਨ। ਇਤਿਹਾਸ ਦੀ ਜਾਣਕਾਰੀ ਦੇ ਮੁਤਾਬਕ ਲਗਭਗ 5000 ਸਿੱਖ ਸੀ ਉਸ ਟਾਈਮ ਬਾਬਾ ਦੀਪ ਸਿੰਘ ਜੀ ਦੇ ਨਾਲ, ਔਰ 5000 ਦਾ 5000 ਜਿਹੜਾ ਸਿੱਖ ਉਹ ਲੀਕ ਟੱਪ ਗਿਆ। ਉਸ ਤੋਂ ਬਾਅਦ ਤਰਨਤਾਰਨ ਜਾ ਕੇ ਜਿਹੜੀ ਪਠਾਨਾਂ ਦੇ ਨਾਲ ਲੜਾਈ ਹੋਈ, ਲਗਭਗ 32 ਸਾਲ ਦਾ ਇੱਕ ਪਠਾਨ ਬਾਬਾ ਦੀਪ ਸਿੰਘ ਜਿਨ੍ਹਾਂ ਦੇ ਨਾਲ ਲੜੇ, ਔਰ ਉੱਥੇ ਉਸ ਪਠਾਨ ਦਾ ਵੀ ਜਿਹੜਾ ਸਿਰ ਲਹਿ ਗਿਆ ਤੇ ਬਾਬਾ ਦੀਪ ਸਿੰਘ ਦਾ ਵੀ ਜਿਹੜਾ ਉੱਥੇ ਸੀਸ ਜਿਹੜਾ ਲੱਥ ਕੇ ਉਹ ਧਰਤੀ ਦੇ ਉੱਪਰ ਡਿੱਗ ਪਿਆ। ਸਿੱਖਾਂ ਦੇ ਵੱਲੋਂ ਇਹ ਗੱਲ ਕੀਤੀ ਵੀ ਬਾਬਾ ਦੀਪ ਸਿੰਘ, ਤੁਹਾਡਾ ਤੇ ਬਚਨ ਸੀਗਾ ਕਿ ਅਸੀਂ ਲੜਦੇ ਲੜਦੇ ਜਿਹੜਾ ਕਿ ਹਰਿਮੰਦਰ ਸਾਹਿਬ ਪਹੁੰਚਣਾ, ਲੇਕਿਨ ਜਿਹੜਾ ਤੁਹਾਡਾ ਪ੍ਰਣ ਸੀਗਾ ਉਹ ਤੁਹਾਡਾ ਪ੍ਰਣ ਟੁੱਟ ਗਿਆ। ਇੰਨੇ ਨੂੰ ਬਾਬਾ ਦੀਪ ਸਿੰਘ ਨੇ ਜਿਹੜਾ ਜੋ ਸੀਸ ਹੁੰਦਾ ਉਹ ਹਰਕਤ ਕਰਦਾ, ਔਰ ਬਾਬਾ ਦੀਪ ਸਿੰਘ ਇੱਕ ਵਾਰ ਫਿਰ ਖੜੇ ਹੋ ਕੇ ਸੀਸ ਤਲੀ ਤੇ ਧਰ ਕੇ 18 ਸੇਰ ਦਾ ਖੰਡਾ ਖੜਕਾ ਕੇ ਜਦੋਂ ਪਠਾਨਾਂ ਨੂੰ ਭਜਾਉਂਦੇ ਹਨ, ਪਠਾਨ ਜਦੋਂ ਅੱਗੇ ਲਾ ਕੇ ਭੱਜਦੇ ਹਨ ਤੇ ਜਿਹੜੇ ਸਿੱਖਾਂ ਦੇ ਧੜ ਦੇ ਉੱਪਰ ਸੀਸ ਸੀ, ਅਸੀਂ ਉਹਨਾਂ ਨਾਲ ਤੇ ਲੜ ਸਕਦੇ ਹਾਂ, ਪਰ ਜਿਹਨੇ ਆਪਣਾ ਸੀਸ ਤਲੀ ਤੇ ਟਿਕਾ ਲਿਆ, ਅਸੀਂ ਉਸ ਦੇ ਨਾਲ ਕਿਵੇਂ ਲੜ ਸਕਦੇ ਹਾਂ? ਉਹ ਵਕਤ ਸੀ ਜਦੋਂ 75 ਸਾਲ ਦੀ ਉਮਰ ਦੇ ਵਿੱਚ 18 ਸੇਰ ਦਾ ਖੰਡਾ ਖੜਕਾ ਕੇ ਸਰੋਵਰ ਦੀ ਹੋਈ ਬੇਅਦਬੀ ਦਾ ਬਦਲਾ ਪਠਾਨਾਂ ਦੇ ਕੋਲ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਲਿਆ। ਉਹਨਾਂ ਨੇ 18 ਸਾਲ ਦੀ ਉਮਰ ਦੇ ਵਿੱਚ ਅੰਮ੍ਰਿਤ ਸੰਚਾਰ ਲਿਆ, ਅੰਮ੍ਰਿਤ ਛਕਿਆ ਔਰ 75 ਸਾਲ ਦੀ ਉਮਰ ਦੇ ਵਿੱਚ ਆ ਕੇ ਜਿਹੜਾ ਕਿ ਇਸ ਬੇਅਦਬੀ ਦਾ ਬਦਲਾ ਲਿਆ। ਬੜੇ ਵੱਡੇ ਸਿੱਖ ਸਨ, ਯੋਧੇ ਸੀ ਔਰ ਜਿਸ ਬੰਨੇ ਵੀ ਜਾਂਦੇ ਸੀਗੇ, ਉਸ ਬੰਨੇ ਹੀ ਆਪਣੀ ਜੈ ਜੈਕਾਰ ਕਰਾਉਂਦੇ ਸੀ, ਕਿਉਂਕਿ ਗੁਰੂ ਬਹੁਤ ਵੱਡਾ ਹੈ। ਸੀਸ ਤਲੀ ਦੇ ਉੱਪਰ ਧਰ ਕੇ ਕੋਈ ਲੜਾਈ ਕਰਨਾ ਸੌਖਾ ਨਹੀਂ। ਅਗਰ ਕਿਸੇ ਦਾ ਸੀਸ ਕੱਟਿਆ ਜਾਵੇ ਨਾ, ਤੇ ਉਹ ਮਿੰਟ 2 ਮਿੰਟ ਤੋਂ ਵੱਧ ਜ਼ਿਆਦਾ ਉਹਦੀ ਜੋ ਜ਼ਿੰਦਗੀ ਨਹੀਂ ਹੁੰਦੀ। ਲੇਕਿਨ ਇਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੀ ਹੀ ਇੱਕ ਜਿਹੜੀ ਮਹਿਮਾ ਸੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਇੱਕ ਕਿਰਪਾ ਸੀ। ਉਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਜਿਹੜਾ ਸੀਸ ਤਲੀ ਤੇ ਧਰ ਕੇ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਪਠਾਨਾਂ ਨੂੰ ਵਗਾ ਵਗਾ ਕੇ, ਭਜਾ ਭਜਾ ਕੇ ਮਾਰਿਆ। ਇਤਿਹਾਸ ਦੱਸਦਾ ਕਿ ਜਦੋਂ 18 ਸਾਲ ਦੀ ਉਮਰ ਦੇ ਵਿੱਚ ਲਗਭਗ 1700 ਈਸਵੀ ਦੇ ਵਿੱਚ ਅੰਮ੍ਰਿਤ ਛਕਿਆ ਬਾਬਾ ਦੀਪ ਸਿੰਘ ਜੀ ਨੇ, ਤੇ ਬਾਬਾ ਦੀਪ ਸਿੰਘ ਨੇ ਕਿਹਾ, ਗੁਰੂ ਜੀ, ਇੱਕ ਸਾਲ ਅਗਰ ਜੇ ਮੈਂ ਪਹਿਲਾਂ ਆ ਜਾਂਦਾ ਤੇ ਉਦੋਂ ਜਿਹੜੀ ਤੁਸੀਂ ਸਿਰਾਂ ਦੀ ਮੰਗ ਕੀਤੀ ਸੀਗੀ ਤੇ ਉਸ ਦੇ ਵਿੱਚ ਮੈਂ ਵੀ ਜ਼ਰੂਰ ਸ਼ਾਮਲ ਹੁੰਦਾ। ਲੇਕਿਨ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀਗਾ, ਦੀਪਾ ਤੇਰਾ ਨਾਮ ਜ਼ਰੂਰ ਰੱਖਿਆ ਘਰਦਿਆਂ ਨੇ, ਲੇਕਿਨ ਅੱਜ ਅੰਮ੍ਰਿਤ ਛਕਣ ਤੋਂ ਬਾਅਦ ਤੂੰ ਦੀਪ ਸਿੰਘ ਬਣ ਗਿਆ, ਬਾਬਾ ਦੀਪ ਸਿੰਘ ਬਣ ਗਿਆ। ਕੋਈ ਨਹੀਂ, ਤੇਰੇ ਵੀ ਸਿਰ ਦੀ ਜ਼ਰੂਰ ਲੋੜ ਪਏਗੀ। ਤੇਰੀ ਇੱਕ ਇਹੋ ਜਿਹੀ ਤੇਰੀ ਸ਼ਹਾਦਤ ਹੋਏਗੀ ਕਿ ਜਿਹੜੀ ਰਹਿੰਦੀ ਦੁਨੀਆ ਤੱਕ ਯਾਦ ਰੱਖੀ ਜਾਏਗੀ ਇਤਿਹਾਸ ਦੇ ਵਿੱਚ। ਸੋ ਉਹ ਵਾਲਾ ਜਿਹੜਾ ਸੀਸ ਤਲੀ ਤੇ ਧਰ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਲੜੇ ਤਰਨਤਾਰਨ ਦੀ ਧਰਤੀ ਦੇ ਉੱਤੇ, ਜਿੱਥੇ ਲਕੀਰ ਸਾਹਿਬ ਗੁਰਦੁਆਰਾ ਵੀ ਹੈਗਾ। ਜੋ ਵੀ ਸੰਗਤ ਅੰਮ੍ਰਿਤਸਰ ਮੱਥਾ ਟੇਕਣ ਵਾਸਤੇ ਜਾਂਦੀ ਏ, ਉਹ ਤਰਨਤਾਰਨ ਸਾਹਿਬ ਜਿਹੜਾ ਕਿ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜ਼ਰੂਰ ਮੱਥਾ ਟੇਕ ਕੇ ਜਾਂਦੇ ਨੇ। ਇਹ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੀ ਜਿਹੜੀ ਸ਼ਹਾਦਤ ਸੀ, 11 ਨਵੰਬਰ 1757 ਈਸਵੀ ਨੂੰ 75 ਸਾਲ ਦੀ ਉਮਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਸ਼ਹਾਦਤ ਦਿੱਤੀ। ਤੇ ਸੋ ਪ੍ਰਣਾਮ ਹੈ ਇਹਨਾਂ ਸ਼ਹੀਦਾਂ ਨੂੰ, ਇਹਨਾਂ ਗੁਰਸਿੱਖ ਸੰਗਤਾਂ ਨੂੰ। ਸੋ ਪਿਆਰੀ ਸਾਧ ਸੰਗਤ, ਕੋਸ਼ਿਸ਼ ਕਰੀਏ ਕਿ ਇਹਨਾਂ ਸਿੱਖਾਂ ਦਾ, ਇਹਨਾਂ ਯੋਧਿਆਂ ਦਾ ਇਤਿਹਾਸ ਪੜ੍ਹਦੇ ਰਹੀਏ, ਇਹਨਾਂ ਦੀ ਜਾਣਕਾਰੀ ਆਪ ਵੀ ਰੱਖੀਏ ਔਰ ਆਪਣੇ ਪਰਿਵਾਰ ਨੂੰ ਵੀ ਕਰਵਾਈਏ। ਹੁਣ ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਜ ਸਿੰਘ DOL, ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ।